ਵੱਡਾ ਇਕੱਠ ਦੇਖ ਸਕਦੇ ਹੋ, ਜੋ ਕਿ ਪਿੰਡ ਬੀਣੇਵਾਲ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ ਇਹ ਸ਼ਰਧਾਲੂ ਚੱਲ ਕੇ ਆਏ ਸਨ ਔਰ ਪੈਦਲ ਯਾਤਰਾ 10 ਕਿਲੋਮੀਟਰ ਲੰਬਾ ਪੈਂਡਾ ਤੈਅ ਕਰਦੇ ਹੋਏ ਪਿੰਡ ਅਚਲਪੁਰ ਮਜਾਰੀ ਪਹੁੰਚ ਚੁੱਕੀ ਹੈ ਤੇ ਮੰਦਿਰ ਵਿੱਚ ਮਹੰਤ ਅਸ਼ੋਕ ਜੀ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਉੱਥੋਂ ਆਰੰਭ ਹੋਈ ਸੀ, ਜੋ ਕਿ ਯਾਤਰਾ ਹੁਣ ਪਿੰਡ ਅਚਲਪੁਰ ਮਜਾਰੀ ਵਿੱਚ ਪਹੁੰਚ ਚੁੱਕੀ ਹੈ। ਪਿੰਡ ਅਚਲਪੁਰ ਮਜਾਰੀ ਦੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਕਿ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਬੀਣੇਵਾਲ ਤੋਂ ਜੋ ਤੁਲਸੀ ਵਿਵਾਹ ਲਈ ਯਾਤਰਾ ਆਈ ਹੈ, ਇੱਥੇ ਪਹੁੰਚ ਚੁੱਕੀ ਹੈ ਤੇ ਯਾਤਰਾ ਦੇ ਸਵਾਗਤ ਲਈ ਪਿੰਡ ਅਚਲਪੁਰ ਤੋਂ ਸ਼ਰਧਾਲੂ ਰੀਬਨ ਕੱਟਣ ਦੀ ਰਸਮ ਦੇ ਲਈ ਖੜ੍ਹੇ ਨੇ। ਪਹਿਲਾਂ ਤੇ ਆਪਣਾ ਆਪਣਾ ਨਾਮ ਦੱਸੋ ਜੀ ਤੇ ਕੀ ਕੀ ਰਸਮ ਕਰਨ ਜਾ ਰਹੇ ਹੋ?
ਦਿਵੇਸ਼ਾ ਸ਼ਰਮਾ।
ਬਾਕੀਆਂ ਦੇ ਵੀ ਨਾਮ ਦੱਸੋ।
ਸਾਰੇ ਤੂੰ ਹੀ ਬੋਲਦੇ। ਪੂਨਮ, ਸੁਮਨ, ਰੀਆ। ਹਾਂਜੀ।
ਪੂਨਮ, ਸੋਨਮ ਤੇ ਰੀਆ। ਤੇ ਹੁਣ ਕੀ ਕਰਾਓਗੇ ਜੀ ਇੱਥੇ? ਮਤਲਬ ਜਿਹਨਾਂ ਨੂੰ ਤੁਲਸੀ ਵਿਵਾਹ ਬਾਰੇ ਬਹੁਤੀ ਜਾਣਕਾਰੀ ਨਹੀਂ, ਉਹਨਾਂ ਨੂੰ ਕੀ ਦੱਸਣਾ ਚਾਹੋਗੇ ਕਿ ਕਿਸ ਤਰ੍ਹਾਂ ਹੁਣ ਪ੍ਰੋਗਰਾਮ ਹੋਏਗਾ ਇੱਥੇ?
ਇੱਥੇ ਬਰਾਤ ਆਊਗੀ ਤੇ ਰੀਬਨ ਕੱਟਿਆ ਜਾਊਗਾ ਪਹਿਲਾਂ ਸਭ ਤੋਂ ਉਹਨਾਂ ਦਾ।
ਸਭ ਤੋਂ ਪਹਿਲਾਂ ਇੱਥੇ ਪਹਿਲਾਂ ਰੀਬਨ ਕੱਟਿਆ ਜਾਏਗਾ, ਫਿਰ ਮਿਲਣੀ ਵੀ ਹੋਏਗੀ?
ਹਾਂਜੀ, ਮਿਲਣੀ ਹੋਏਗੀ।
ਠੀਕ ਹੈ ਜੀ। ਤੇ ਪ੍ਰੋਗਰਾਮ ਕਿੰਨਾ ਕੁ ਚਿਰ ਚੱਲੇਗਾ ਇਹ?
ਇਹਨੂੰ 10 ਕੁ ਮਿੰਟ ਲੱਗ ਹੀ ਜਾਊ।
ਨਹੀਂ, ਸਾਰਾ ਪ੍ਰੋਗਰਾਮ ਜਿਹੜਾ ਸ਼ਾਮ ਤੱਕ?
7 ਵਜੇ ਤੱਕ।
7 ਵਜੇ ਤੱਕ।
ਹਾਂਜੀ।
ਪ੍ਰੋਪਰ ਵਿਆਹ ਵਾਂਗ ਪ੍ਰੋਗਰਾਮ ਹੋਏਗਾ ਸਾਰਾ। ਤੇ ਜਿਸ ਤਰ੍ਹਾਂ ਕਿ ਸ਼ਗਨ ਦੇ ਤੌਰ ਤੇ ਰੀਬਨ ਕਟਾਈ ਦੇ ਪੈਸੇ ਲਏ ਜਾਂਦੇ ਆ, ਹੁਣ ਲਓਗੇ ਕਿ ਨਹੀਂ ਲਓਗੇ?
ਨਹੀਂ ਲਿਆ ਜਾਊਗਾ, ਨਹੀਂ ਲਿਆ ਜਾਊਗਾ।
ਇਹ ਰਸਮ ਦੇ ਵਿੱਚ ਪੈਸੇ ਨਹੀਂ ਲਏ ਜਾਣਗੇ। ਤਾਂ ਠੀਕ ਹੈ ਜੀ, ਤੁਹਾਨੂੰ
ਆਸ਼ੀਰਵਾਦ ਹੀ ਲਿਆ ਜਾਊਗਾ ਇਹਦੇ 'ਚ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲਿਆ ਜਾਊਗਾ। ਤੇ ਆਓ ਤੁਹਾਨੂੰ ਯਾਤਰਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਯਾਤਰਾ ਪਹੁੰਚ ਰਹੀ ਹੈ, ਜਿਹੜੀ ਕਿ ਪਿੰਡ ਬੀਣੇਵਾਲ ਤੋਂ ਚੱਲੀ ਸੀ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ। ਤੇ ਯਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਾਤੀ ਭਗਵਾਨ ਸ਼੍ਰੀ ਕਲਸ਼ ਯਾਤਰਾ ਦੇ ਰੂਪ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਚੁੱਕੇ ਆ ਔਰ ਸ਼੍ਰੀ ਰਾਮ ਮੰਦਿਰ ਦੇ ਉਦਘਾਟਨ ਦੇ ਸੰਬੰਧ ਵਿੱਚ ਇਸ ਯਾਤਰਾ ਵਿੱਚ ਇੱਕ ਵੱਖਰਾ ਹੀ ਰੰਗ। ਮੇਰੇ ਨਾਲ ਨੇ ਅੰਕੁਸ਼ ਜੀ, ਮੇਰੇ ਨਾਲ ਨੇ ਜਿਹੜੇ ਕਿ ਪਿੰਡ ਬੀਣੇਵਾਲ ਤੋਂ ਚੱਲੇ ਆ। ਦੱਸੋ ਵੀ ਅੱਜ ਦੀ ਯਾਤਰਾ ਬਾਰੇ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਰਾਧੇ ਰਾਧੇ। ਸੋ ਬਹੁਤ ਹੀ ਸੁਭਾਗਾਂ ਵਾਲਾ ਦਿਨ ਹੈ ਜਿਹੜਾ ਕਿ ਅੱਜ ਸਾਡੇ ਮਹੰਤ ਜੀ ਵੱਲੋਂ ਮਾਂ ਤੁਲਸੀ ਜੀ ਦਾ ਵਿਆਹ, ਜਿਹੜਾ ਸਾਡੇ ਲਈ ਬਹੁਤ ਸੁਭਾਗਿਆਸ਼ਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਠਾਕਰਾਂ ਨੂੰ ਸਾਡੇ ਨੂੰ ਰਿਸ਼ਤਾ ਆਇਆ ਇਹ, ਤੇ ਅਸੀਂ ਫਿਰ ਆਪਣੇ ਪੂਰੇ ਪਿੰਡ ਦੀ ਬਰਾਤ ਦੇ ਨਾਲ ਪੂਰੇ ਜ਼ੋਰ ਸ਼ੋਰ ਦੇ ਨਾਲ ਆਪਾਂ ਅੱਜ ਆਏ ਹਾਂ ਤੇ ਠਾਕੁਰ ਜੀ ਬਹੁਤ ਸਾਡੇ ਲਈ ਸੁਭਾਗੇ ਵਾਲੀ ਗੱਲ ਹੈ।
ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੰਗਤ ਦੇ ਵਿੱਚ।
ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮਹੰਤ ਅਸ਼ੋਕ ਜੀ ਪਹੁੰਚ ਚੁੱਕੇ ਨੇ ਤੇ ਨਾਲ ਨੰਬਰਦਾਰ ਜੀ ਪਹੁੰਚ ਚੁੱਕੇ ਨੇ। ਠਾਕੁਰ ਜੀ ਦੀ ਬਰਾਤ ਲੈ ਕੇ ਆ ਗਏ ਨੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਹੁਣ ਰੀਬਨ ਕੱਟਣ ਦੀ ਰਸਮ ਅਦਾ ਹੋਵੇਗੀ।
ਸਾਲਗ੍ਰਾਮ ਜੀ ਫੜ ਕੇ ਲਿਆ, ਸਾਲਗ੍ਰਾਮ ਜੀ ਫੜ ਕੇ ਲਿਆ, ਸਾਲਗ੍ਰਾਮ ਫੜ ਕੇ ਲਿਆ ਫਟਾਫਟ, ਜਲਦੀ, ਰਥ ਵਿੱਚ ਰੀਬਨ ਕਟਾਣਾ ਫਿਰ ਸਾਲਗ੍ਰਾਮ।
ਰੀਬਨ ਕੱਟਣ ਦੀ ਰਸਮ ਅਦਾ ਹੋ ਰਹੀ ਹੈ ਤੇ ਸਭ ਤੋਂ ਪਹਿਲਾਂ ਤਿਲਕ ਲਗਾਇਆ ਜਾ ਰਿਹਾ ਲੱਡੂ ਗੋਪਾਲ ਜੀ ਦੇ, ਠਾਕੁਰ ਜੀ ਦੇ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਤੇ ਵਿਆਹ ਬਿਲਕੁਲ ਬੇਸ਼ੱਕ ਤੁਲਸੀ ਮਾਤਾ ਜੀ ਦਾ, ਪਰ ਅੱਜ ਜੈਕਾਰੇ ਜੈ ਸ਼੍ਰੀ ਰਾਮ ਦੇ ਲੱਗ ਰਹੇ ਨੇ, ਕਿਉਂਕਿ ਜੈ ਸ਼੍ਰੀ ਰਾਮ, ਸ਼੍ਰੀ ਰਾਮ ਮੰਦਿਰ ਅਯੋਧਿਆ ਵਿੱਚ ਅੱਜ ਉਦਘਾਟਨ ਹੋ ਰਿਹਾ ਹੈ ਤੇ ਅੱਜ ਦੋ ਸੁਭਾਗ ਇਕੱਠੇ ਮਿਲ ਗਏ ਨੇ ਤੇ ਰੀਬਨ ਕੱਟਣ ਦੀ ਰਸਮ ਹਾਲੇ ਤੱਕ ਅਦਾ ਨਹੀਂ ਹੋਈ ਤੇ ਨਾਲ ਹੀ ਉਸ ਸ਼ਿਰਾ ਦਾ ਵੀ ਸਵਾਗਤ ਕੀਤਾ ਜਾ ਰਿਹਾ ਹੈ। ਇਹ ਤੁਸੀਂ ਸ਼ਰਧਾਲੂਆਂ ਦਾ ਇੱਕ ਬਹੁਤ ਵੱਡਾ ਇਕੱਠ ਦੇਖ ਸਕਦੇ ਹੋ, ਜੋ ਕਿ ਪਿੰਡ ਬੀਣੇਵਾਲ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ ਇਹ ਸ਼ਰਧਾਲੂ ਚੱਲ ਕੇ ਆਏ ਸਨ ਔਰ ਪੈਦਲ ਯਾਤਰਾ 10 ਕਿਲੋਮੀਟਰ ਲੰਬਾ ਪੈਂਡਾ ਤੈਅ ਕਰਦੇ ਹੋਏ ਪਿੰਡ ਅਚਲਪੁਰ ਮਜਾਰੀ ਪਹੁੰਚ ਚੁੱਕੀ ਹੈ ਤੇ ਮੰਦਿਰ ਵਿੱਚ ਮਹੰਤ ਅਸ਼ੋਕ ਜੀ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਉੱਥੋਂ ਆਰੰਭ ਹੋਈ ਸੀ, ਜੋ ਕਿ ਯਾਤਰਾ ਹੁਣ ਪਿੰਡ ਅਚਲਪੁਰ ਮਜਾਰੀ ਵਿੱਚ ਪਹੁੰਚ ਚੁੱਕੀ ਹੈ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ
ਜੈਕਾਰਾ ਵੀਰ ਬਜਰੰਗੀ, ਜੈਕਾਰਾ ਵੀਰ ਬਜਰੰਗੀ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਆਵਾਜ਼ ਅਯੋਧਿਆ ਤੱਕ ਜਾਣੀ ਚਾਹੀਦੀ ਆ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੀ।
ਲਓ।
ਰਾਧੇ ਰਾਧੇ ਸ਼ਾਮ ਸ਼ਾਮ, ਰਾਧੇ ਰਾਧੇ, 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 ਰਾਧੇ ਰਾਧੇ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੀ।
ਸੋ ਰੀਬਨ ਕੱਟਣ ਦੀ ਜੋ ਰਸਮ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਸੋ ਠਾਕੁਰ ਜੀ ਦੇ ਤੁਲਸੀ ਦੇ ਵਿਆਹ ਦਾ ਜੋ ਬਰਾਤ ਹੈ, ਪਿੰਡ ਅਚਲਪੁਰ ਪਹੁੰਚ ਚੁੱਕੀ ਹੈ। ਜੋ ਮਿਲਣੀ ਦੀ ਰਸਮ ਹੁਣ ਅਦਾ ਹੋਏਗੀ।
ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ। ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਹਾਰ, ਇਹ ਹਾਰ ਵੀ ਲੈਣ ਦੇ ਚੱਕ ਕੇ, ਇੱਕ ਮਿੰਟ ਖੜ ਜਾਓ।
ਸੋ ਮਿਲਣੀ ਦੀ ਰਸਮ ਜਿਹੜੀ ਹੈ,
ਹਾਰ ਵੀ ਲਿਆਓ।
ਮਿਲਣੀ ਦੀ ਰਸਮ ਮਹੰਤ ਅਸ਼ੋਕ ਜੀ ਕਰਵਾਉਣਗੇ।
ਰਾਧੇ ਰਾਧੇ। ਸ਼ਾਮ ਰਾਧੇ। ਰਾਧੇ ਰਾਧੇ। ਸ਼ਾਮ ਰਾਧੇ। ਰਾਧੇ ਰਾਧੇ। ਸ਼ਾਮ ਰਾਧੇ।
ਸ਼ਰਧਾਲੂਆਂ 'ਚ ਪੂਰਾ ਉਤਸ਼ਾਹ ਬਣਿਆ ਹੋਇਆ ਹੈ।
ਰਾਧੇ ਰਾਧੇ। ਸ਼ਾਮ ਰਾਧੇ। ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਪਿੰਡ ਬੀਣੇਵਾਲ ਤੋਂ ਇਹ ਯਾਤਰਾ ਆਰੰਭ ਹੋ ਕੇ ਅਚਲਪੁਰ ਮਜਾਰੀ ਪਹੁੰਚ ਚੁੱਕੀ ਹੈ। ਰਿਬਨ ਕੱਟ ਹੋਣ ਦੀ ਰਸਮ ਹੋਣ ਤੋਂ ਬਾਅਦ ਹੁਣ ਮਿਲਣੀ ਦੀ ਰਸਮ ਹੋਵੇਗੀ। ਵੱਡੀ ਗਿਣਤੀ ਵਿੱਚ ਸ਼ਰਧਾਲੂ ਇਸ ਸਮਾਗਮ ਵਿੱਚ ਸ਼ਾਮਲ ਹੋਏ ਹਨ।
ਤਿੰਨ ਲਿਆ, ਤਿੰਨ।
ਕਹੋ ਜੀ, ਇਸ ਮਿਲਣੀ ਵਿੱਚ ਕੌਣ ਚਾਹੀਦਾ।